ਖਨੌਰੀ ਕਿਸਾਨ ਮੋਰਚੇ ਤੋਂ ਇੱਕ ਚੰਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿਸਾਨ ਆਗੂ ਜਗਜੀਤ ਸਿੰਘ dallewal ਛਿਆਲੀਵੇਂ ਦਿਨ ਮਰਨ ਵਰਤ ਉੱਪਰ ਬੈਠੇ ਹੋਏ ਨੇ ਤੇ ਅੱਜ ਇੱਕ ਸਾਂਝਾ ਏਕਤਾ ਮਤਾ ਲੈ ਕੇ ਸੰਯੁਕਤ ਕਿਸਾਨ ਮੋਰਚਾ ਦੀ ਤਰਫੋਂ ਪਹੁੰਚੇ ਸਨ ਕਿਸਾਨ ਆਗੂ ਜੋਗਿੰਦਰ ਸਿੰਘ Ugrahan, ਬਲਬੀਰ ਸਿੰਘ Rajewal, ਡਾਕਟਰ ਦਰਸ਼ਨਪਾਲ, ਮਨਜੀਤ ਸਿੰਘ ਧਨੇਰ ਅਤੇ ਹੋਰ ਕੁਝ ਕਿਸਾਨ ਸਾਥੀ ਉਹਨਾਂ ਦੇ ਨਾਲ ਸਨ ਤੇ ਇੱਕ ਸੌ ਇੱਕ ਕਿਸਾਨ ਆਗੂ ਕਿਸਾਨਾਂ ਦਾ ਜਥਾ ਵੀ ਉਹਨਾਂ ਦੇ ਨਾਲ ਪਹੁੰਚਿਆ ਸੀ, ਜਿੱਥੇ ਇਹਨਾਂ ਦੇ ਵੱਲੋਂ ਪਹੁੰਚ ਕੇ ਉਹ ਜਿਹੜਾ ਹਾਲ ਚਾਲ ਜਾਣਿਆ ਗਿਆ ਕਿਸਾਨ ਆਗੂ ਜਗਜੀਤ ਸਿੰਘ dallewal ਦਾ, ਉਸ ਵੇਲੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਤੇ ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਮੀਟਿੰਗ ਵੀ ਕੀਤੀ ਗਈ ਹੈ ਆਪਣੇ ਉਹਨਾਂ ਕਿਸਾਨ ਆਗੂਆਂ ਦੇ ਨਾਲ ਜਿਹੜੇ ਖਨੌਰੀ ਬਾਰਡਰ ਦੇ ਉੱਤੇ ਸਾਰੇ ਮੋਰਚੇ ਨੂੰ ਚਲਾ ਰਹੇ ਨੇ। ਕਾਕਾ ਸਿੰਘ ਕੋਟੜਾ ਦੇ ਨਾਲ ਜਿੱਥੇ ਗੱਲਬਾਤ ਕੀਤੀ ਗਈ ਹੈ, ਉੱਥੇ ਹੀ ਇੱਕ ਸਾਂਝੀ ਪ੍ਰੈਸ ਕਾਨਫਰੰਸ ਕਰਕੇ ਚੰਗੇ ਸੰਕੇਤ ਦਿੱਤੇ ਗਏ ਨੇ। ਦੋਵਾਂ ਹੀ ਪਾਸਿਆਂ ਦੇ ਵੱਲੋਂ ਇੱਕ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਹੋਣ ਦੀ ਪੁਸ਼ਟੀ ਕੀਤੀ ਗਈ ਹੈ ਅਤੇ ਆਖਿਆ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਉੱਤੇ ਫੈਸਲਾ ਵੀ ਲਿਆ ਜਾਵੇਗਾ ਕਿ ਅਸੀਂ ਕਿਸ ਤਰੀਕੇ ਦੇ ਨਾਲ ਮੋਰਚੇ ਦੇ ਨਾਲ ਜੁੜ ਸਕਦੇ ਹਾਂ ਜਾਂ ਫਿਰ ਮੋਰਚੇ ਦੀ ਸਪੋਰਟ ਕਰ ਸਕਦੇ ਹਾਂ। ਅੱਜ ਕਿਸਾਨ ਆਗੂ ਜੋਗਿੰਦਰ ਸਿੰਘ Ugrahan ਅਤੇ ਬਲਬੀਰ ਸਿੰਘ Rajewal ਨੇ ਜਿੱਥੇ ਮੁਲਾਕਾਤ ਤੋਂ ਬਾਅਦ ਇਸ ਗੱਲ ਦੇ ਉੱਤੇ ਆਪਣੀ ਜੋ ਵਿਚਾਰ ਹੈ ਉਹ ਰੱਖੇ ਨੇ ਕਿ ਪੰਦਰਾਂ ਤਰੀਕ ਨੂੰ, ਪੰਦਰਾਂ ਜਨਵਰੀ ਨੂੰ ਦੁਬਾਰਾ ਫਿਰ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਅੱਜ ਵਾਲੀ ਗੱਲਬਾਤ ਨੂੰ ਲੈ ਕੇ ਅੱਗੇ ਚਰਚਾ ਤੁਰੇਗੀ ਅਤੇ ਜੋ ਸਾਂਝਾ ਇੱਕ ਏਕਤਾ ਦਾ ਮਤਾ ਲੈ ਕੇ ਕਿਸਾਨ ਆਗੂ ਪਹੁੰਚੇ ਨੇ ਉਸ ਦੇ ਉੱਤੇ ਗੰਭੀਰਤਾ ਦੇ ਨਾਲ ਇਹ ਦੋਵੇਂ ਫੋਰਮ ਵੀ ਗੱਲਬਾਤ ਕਰਕੇ ਆਪਣਾ ਫੈਸਲਾ ਦੱਸਣਗੇ ਅਤੇ ਉਸ ਤੋਂ ਬਾਅਦ ਇਹਨਾਂ ਬਾਕੀ ਜਥੇਬੰਦੀਆਂ ਦੀ ਮੈ- ਮੀਟਿੰਗ ਕਰਕੇ ਕਿਸ ਤਰੀਕੇ ਨਾਲ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣਾ ਹੈ ਜਾਂ ਫਿਰ ਸਪੋਰਟ ਕਰਨੀ ਹੈ, ਇਸ ਦੇ ਉੱਤੇ ਫੈਸਲਾ ਲਿਆ ਜਾਵੇਗਾ। ਤਾਂ ਅੱਜ ਵਾਲੇ ਇਸ ਅੰਦੋਲਨ ਦੇ ਉੱਤੇ ਚੱਲ ਰਹੇ ਛਿਆਲੀਵੇਂ ਮਰਨ ਵਰਤ ਦੇ ਉੱਤੇ, ਛਿਆਲੀਵੇਂ ਦਿਨ ਜੋ ਮਰਨ ਵਰਤ ਚੱਲ ਰਿਹਾ ਹੈ, ਇੱਥੇ ਕਿਸਾਨ ਆਗੂ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਬੜੀ ਹਲੀਮੀ ਦੇ ਨਾਲ ਇਸ ਸਾਰੇ ਮਸਲੇ ਦੇ ਉੱਤੇ ਕੇਂਦਰ ਸਰਕਾਰ ਨੂੰ ਇੱਕ ਵਾਰ ਗੱਲਬਾਤ ਖੋਲ੍ਹਣ ਦਾ ਸੱਦਾ ਫਿਰ ਤੋਂ ਦਿੱਤਾ ਗਿਆ ਹੈ ਅਤੇ ਨਾਲ ਹੀ ਕਿਹਾ ਗਿਆ ਕਿ ਅਸੀਂ ਜੋ ਮਰਨ ਵਰਤ ਚੱਲ ਰਿਹਾ ਹੈ ਜਗਜੀਤ ਸਿੰਘ dallewal ਦਾ, ਉਸ ਨੂੰ ਲੈ ਕੇ ਵੀ ਕਾਫੀ ਗੰਭੀਰ ਹਾਂ ਅਤੇ ਅਸੀਂ ਬਹੁਤ ਜਲਦੀ ਇਸ ਦੇ ਉੱਤੇ ਫੈਸਲਾ ਲੈਣ ਜਾ ਰਹੇ ਹਾਂ। ਜੇ ਗੱਲ ਕੀਤੀ ਜਾਵੇ ਬਾਕੀ ਕਿਸਾਨ ਆਗੂਆਂ ਦੀ, ਭਾਵੇਂ Ugrahan ਹੋਣ ਜਾਂ ਫਿਰ Rajewal ਹੋਣ, ਉਹਨਾਂ ਦੇ ਵੱਲੋਂ ਬੜੇ ਪੋਜ਼ਿਟਿਵ ਮਾਹੌਲ ਦੇ ਵਿੱਚ ਗੱਲਬਾਤ ਹੋਣ ਦਾ ਦਾਅਵਾ ਕੀਤਾ ਗਿਆ ਤੇ ਕਿਹਾ ਗਿਆ ਕਿ ਅਸੀਂ ਨਹੀਂ ਚਾਹੁੰਦੇ ਕਿ ਕੇਂਦਰ ਸਰਕਾਰ dallewal ਦੀ ਇਸ ਮਰਨ ਵਰਤ ਵਾਲੀ ਪੋਜੀਸ਼ਨ ਦੇ ਉੱਤੇ ਹੋਰ ਦੇਰੀ ਕਰੇ, ਤਾਂ ਛੇਤੀ ਤੋਂ ਛੇਤੀ ਮੀਟਿੰਗ ਬੁਲਾਉਣ ਦਾ ਜਿਹੜਾ ਹੈ ਇੱਕ ਪ੍ਰਸਤਾਵ ਦਿੱਤਾ ਗਿਆ ਤੇ ਨਾਲ ਹੀ ਕਿਹਾ ਗਿਆ ਕਿ ਅਸੀਂ ਇਹਨਾਂ ਕਿਸਾਨ ਆਗੂਆਂ ਦੇ ਨਾਲ ਜਿਹੜੇ ਪ੍ਰੋਗਰਾਮ ਅੱਗੇ ਭਵਿੱਖ ਵਿੱਚ ਹੋਣ ਜਾ ਰਹੇ ਨੇ, ਤੇਰਾਂ ਜਨਵਰੀ ਨੂੰ ਜਿਹੜਾ ਖਰੜੇ ਦੀਆਂ ਕਾਪੀਆਂ ਸਾੜਨ ਦਾ ਹੋਵੇ ਜਾਂ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਦਾ ਹੋਵੇ, ਇਹ ਪ੍ਰੋਗਰਾਮਾਂ ਦੇ ਵਿੱਚ ਵੀ ਇਕੱਠੇ ਤੌਰ ਤੇ ਪ੍ਰੋਗਰਾਮ ਕਰਨ ਦਾ ਫੈਸਲਾ ਕੀਤਾ ਗਿਆ ਹੈ। ਤਾਂ ਅੱਜ ਵਾਲੇ ਦਿਨ ਦੇ ਵਿੱਚ ਜੋ ਮੁਲਾਕਾਤ ਹੋਈ ਹੈ dallewal ਦੇ ਨਾਲ Ugrahan ਦੀ, Rajewal ਦੀ, ਦਰਸ਼ਨਪਾਲ ਦੀ ਤੇ ਮਨਜੀਤ ਧਨੇਰ ਤੋਂ ਇਲਾਵਾ ਬਾਕੀ ਕਿਸਾਨ ਆਗੂਆਂ ਦੀ, ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਇਸ ਦੇ ਨਾਲ ਕਿਸਾਨ ਅੰਦੋਲਨ ਮਜ਼ਬੂਤ ਹੋਵੇਗਾ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।